ਆਪਾਂ ਉਹ ਜਦੋਂ ਉਸ ਚੀਜ਼ ਲਈ ਆਪਾਂ ਉਹਦੀ ਗਿਣਤੀ ਵਾਲੀ ਮਸ਼ੀਨ ਖੜਾਈ ਆ, ਕੈਮਰਾ ਦੀ ਫੁਟੇਜ ਦੇਖੀ ਗਈ, ਪੂਰਾ ਪ੍ਰਸ਼ਾਸਨ ਉੱਥੇ ਬੈਠਾ ਸੀ। ਇਹਨਾਂ ਨੇ ਮੰਨਿਆ ਕਿ ਇੱਕ ਮਿਸਟੇਕ ਹੋਈ ਆ, ਜਿਹੜੀ 191 ਵੋਟਾਂ ਚੋਣ ਨਿਸ਼ਾਨ ਹਾਥੀ ਤੇ ਪਈਆਂ, ਉਹ ਝਾੜੂ ਵਾਲੇ ਪਾਸੇ ਗਿਣੀਆਂ ਗਈਆਂ ਔਰ ਝਾੜੂ ਵਾਲੀਆਂ ਵੋਟਾਂ ਜਿਹੜੀਆਂ ਉਹ ਹਾਥੀ ਵਾਲੇ ਪਾਸੇ ਗਿਣੀਆਂ ਗਈਆਂ। ਜਦੋਂ ਮਿਸਟੇਕ ਕਲੀਅਰ ਹੋ ਗਈ, ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਕਿ ਇੱਕ ਪੇਪਰ ਦੇ ਉੱਤੇ ਆਪਾਂ ਲਿਖ ਲਈਏ ਕਿ ਆਹ ਚੀਜ਼ ਹੋਈ ਆ, ਤੇ ਪੂਰਾ ਪ੍ਰਸ਼ਾਸਨ ਬੈਠਾ ਸੀ ਔਰ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਇਹ ਗੱਲ ਉੱਥੇ ਕਹੀ ਸੀ ਕਿ ਲਿਖਣ ਦੀ ਕੀ ਲੋੜ ਹੈ ਯਾਰ, ਅਸੀਂ ਸਾਰੇ ਬੈਠੇ ਤਾਂ ਮੁੱਕਰਨ ਥੋੜੀ ਲੱਗਾ। ਇਹਦਾ ਹੁਣ ਜਵਾਬ ਤੁਹਾਡੇ ਕੋਲ ਹੈ? ਜੇ ਜ਼ਮੀਰ ਜਾਗਦਾ ਤਾਂ ਸੱਚਾਈ ਲੋਕਾਂ ਦੇ ਵਿੱਚ ਦੱਸ ਦਿਓ ਕੀ ਸੀ ਕਿ ਹਾਥੀ ਵਾਲਾ ਜਿੱਤਿਆ ਸੀ ਜਾਂ ਝਾੜੂ ਵਾਲਾ। ਇਹ ਤੋਂ ਸਿਵਾਏ ਅਸੀਂ ਤੁਹਾਡੇ ਕੋਲ ਕੁਝ ਨਹੀਂ ਕਰਨਾ, ਇਹ ਤੋਂ ਬਹੁਤ ਸਾਡਾ ਐਸਡੀਐਮ ਨਾਲ ਕੰਮ ਆ। ਜੇ ਤਾਂ ਜਾਗਦੀਆਂ ਜ਼ਮੀਰਾਂ ਵਾਲੇ ਤਾਂ ਜਵਾਬ ਦੇ ਦਿਓ ਮੈਂ ਇੱਥੇ ਆ ਕੇ, ਨਹੀਂ ਤਾਂ ਅਸੀਂ ਸਮਝਦੇ ਕਿ ਸਿਆਣਿਆਂ ਦੀ ਕਹਾਵਤ ਆ, ਮਰ ਕੇ ਕਹਿੰਦਾ ਮੁੱਕਰ ਗਏ ਨੂੰ ਕੀ ਕਰਨਾ ਫੇਰ। ਇੱਕ ਮਿੰਟ ਯਾਰ। ਹਾਂਜੀ ਐਸਐਚਓ ਸਾਹਿਬ, ਦਿਓਗੇ ਜਵਾਬ ਇਸ ਚੀਜ਼ ਤੇ?
ਜਵਾਬ ਐਸਡੀਐਮ ਸਾਹਿਬ ਆਉਂਦੇ ਹੈਗੇ ਆ।
ਨਹੀਂ, ਤੁਸੀਂ ਉਸ ਦਿਨ ਇਹ ਗੱਲ ਕਹੀ ਸੀ ਕਿ ਸਾਰਾ ਪ੍ਰਸ਼ਾਸਨ ਬੈਠਾ।
ਹਾਂਜੀ, ਹਾਂਜੀ।
ਜੋ ਸੱਚਾਈ ਤੁਹਾਡੇ ਸਾਹਮਣੇ ਸੀ, ਤੁਸੀਂ ਮੀਡੀਆ ਦੇ ਸਾਹਮਣੇ ਦੱਸ ਦਿਓ ਕਿ ਉੱਥੇ ਬੀਐਸਪੀ ਦੇ ਜਿੱਤੇ ਜੇਤੂ ਉਮੀਦਵਾਰ ਹੈ ਸੀ ਜਾਂ ਨਹੀਂ, ਗੱਲ ਤਾਂ ਇੰਨੀ ਆ।
ਤੁਹਾਨੂੰ ਐਸਡੀਐਮ ਸਾਹਿਬ ਨੇ ਕਿਹਾ ਸੀਗਾ ਕਿ ਜੋ
ਫਿਰ ਤੁਸੀਂ ਮੰਨੋ ਕਿ ਸਾਡੀ ਜ਼ਮੀਰ ਹੀ ਹੈ ਨਹੀਂ। ਨਹੀਂ, ਇੱਕ ਮਿੰਟ ਮੰਨੋ, ਜੇ ਜਵਾਬ ਹੀ ਐਸਡੀਐਮ ਨੇ ਦੇਣਾ।
ਬ੍ਰਦਰ ਦੇਖੋ, ਚਲੋ ਇਹਨਾਂ ਨੇ ਸਾਨੂੰ ਕਹਿਤਾ ਹੈਗਾ, ਸਾਡਾ ਕੰਮ ਹੁੰਦਾ ਸਿਕਿਉਰਿਟੀ ਦੇਣਾ। ਜਾਂ ਤਾਂ ਸਾਡੀ ਸਿਕਿਉਰਿਟੀ 'ਚ ਅਸੀਂ ਕਿਸੇ ਨੂੰ ਕੁਝ ਗਲਤ ਕਿਹਾ ਹੋਵੇ ਜਾਂ ਕਿਸੇ ਨੂੰ ਵੀ ਅਸੀਂ ਕੋਈ ਮਾੜੀ ਗੱਲ ਕਹੀ ਹੋਵੇ ਤਾਂ ਦੱਸੋ। ਉੱਥੇ ਵੀ ਬੈਠਣ ਦਾ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਕਿਸੇ ਨਾਲ ਕੋਈ ਮਾੜੀ ਗੱਲ ਜਾਂ ਕੋਈ ਉੱਥੇ ਕੁਝ ਵੀ ਕੋਈ ਗਲਤ ਚੀਜ਼ ਨਾ ਹੋਵੇ। ਜੇ ਸਾਡੇ ਹੱਥ ਇਹ ਚੀਜ਼ ਹੈਗੀ ਹੈ ਜਾਂ ਅਸੀਂ ਤੁਹਾਡੇ ਹਿਸਾਬ ਨਾਲ ਕੋਈ ਗਲਤ ਕੀਤਾ ਤਾਂ ਤੁਸੀਂ ਸਾਨੂੰ ਬਲੇਮ ਕਰੋ।
ਮੈਂ ਤੁਹਾਨੂੰ ਐਸਐਚਓ ਸਾਹਿਬ ਇੱਕ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਕਲੀਅਰ ਕਰ ਦਿਓ ਕਿ ਉੱਥੇ ਹਾਥੀ ਵਾਲਾ ਜਿੱਤਿਆ ਤੁਹਾਡੇ ਸਾਹਮਣੇ ਸਾਬਤ ਹੋਇਆ ਜਾਂ ਨਹੀਂ। ਜੇ ਨਹੀਂ ਤੁਸੀਂ ਕਹਿ ਸਕਦੇ ਤਾਂ ਤੁਹਾਨੂੰ ਉਸ ਦਿਨ ਇਹ ਗੱਲ ਕਹਿਣ ਦੀ ਲੋੜ ਨਹੀਂ ਸੀ ਕਿ ਅਸੀਂ ਬੈਠੇ ਆ ਭਾਈ, ਸਾਰੇ ਇੱਕ ਮੁੱਕਰ ਜੂਗਾ, ਦੋ ਮੁੱਕਰ ਜਾਣਗੇ, ਸਾਰੇ ਨਹੀਂ ਮੁੱਕਰਨ ਲੱਗੇ। ਅੱਜ ਸਾਰੇ ਕਿੱਥੇ ਆ? ਇਸ ਚੀਜ਼ ਦਾ ਜਵਾਬ ਚਾਹੀਦਾ ਸਾਨੂੰ। ਤੁਸੀਂ ਸੱਚ ਦੱਸੋ ਨਾ ਲੋਕਾਂ ਨੂੰ ਕੀ ਆ।
ਜੋ ਹਾਥੀ ਜਿੱਤਿਆ ਤੁਹਾਨੂੰ ਵੀ ਪਤਾ ਹੀ ਹੈ ਜਿੱਤਿਆ ਹੈਗਾ, ਠੀਕ ਹੈ।
ਸਾਥੀਓ, ਅਸੀਂ ਐਸਐਚਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਹਦੇ ਵਿੱਚ ਨਾ ਮੇਰੀ ਗੱਲ ਸੁਣੋ ਜੀ, ਜੇ ਆਪਣੇ ਤੋਂ ਗਲਤੀ ਹੋ ਗਈ ਨੰਬਰਾਂ ਦੀ, ਉਹ ਨੰਬਰਾਂ 'ਚ ਗਲਤੀ ਹੋ ਹੀ ਗਈ ਹੈ, ਫਿਰ ਕੀ ਤੰਗੀ ਹੈ? ਉੱਤੇ ਲਿਖ ਕੇ ਭੇਜਿਆ ਤਾਂ ਹੈ ਉਹਨਾਂ ਨੇ, ਐਸਡੀਐਮ ਸਾਹਿਬ ਨੇ।
ਐਸਐਚਓ ਸੰਧੂ ਸਾਹਿਬ ਜਿੰਦਾਬਾਦ।
ਚਲੋ ਲਿਖ ਕੇ ਭੇਜਤਾ ਉੱਤੇ ਜੋ ਗਲਤੀ ਕਲੈਰੀਕਲ ਹੋਇਆ। ਹਾਂਜੀ।
ਜਦੋਂ ਮਾਮਲਾ ਅਸੀਂ ਲਿਖ ਕੇ ਡੀਸੀ ਸਾਹਿਬ ਨੂੰ ਦੇਤਾ, ਸਾਰਾ ਕੁਝ ਇਹਨਾਂ ਨੇ ਕਰਤਾ। ਹੁਣ ਸਾਨੂੰ ਸਵੇਰ ਦੇ ਵਿੱਚ ਲੁਕਣ ਦਾ ਕੀ ਕੰਮ ਹੈ?
ਹੈਲੋ, ਟਾਈਮ ਲੱਗਦਾ।
ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਦੇਖੋ ਜੀ, ਸਾਰੇ ਸਾਥੀਆਂ ਨੂੰ ਬੇਨਤੀ ਆ, ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਪ੍ਰਸ਼ਾਸਨ ਦਾ ਕੰਮ ਸਿਕਿਉਰਿਟੀ ਮੁਹੱਈਆ ਕਰਾਉਣਾ, ਉਹ ਕਰਾ ਰਹੇ ਆ। ਔਰ ਜੇ ਆਪਾਂ ਗੱਲ ਕਰੀਏ ਸੱਚ ਦੀ ਤਾਂ ਸੱਚ ਦਾ ਵੀ ਉਹਨਾਂ ਨੇ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਹ ਮਾਹੌਲ ਨੂੰ ਹੁਣ ਬਿਲਕੁਲ ਪਹਿਲੇ ਦੀ ਤਰ੍ਹਾਂ ਲਈਏ। ਸਾਰਿਆਂ ਨੂੰ ਬੇਨਤੀ ਹੈ ਕਿ ਬੈਠ ਜਾਓ ਪਲੀਜ਼, ਪਲੀਜ਼ ਸਾਰੇ ਜਣੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ ਜਿਹੜਾ ਧਰਨਾ ਆ ਉਹ ਨਿਰੰਤਰ ਚਲਾਉਣਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਔਰ ਸਾਨੂੰ ਵੀ ਪਤਾ ਕਿ ਪ੍ਰਸ਼ਾਸਨ ਨੇ ਜਿਹੜਾ ਸਿਰਫ
ਪਰਮ ਸਤਿਕਾਰਯੋਗ ਸਾਥੀਓ, ਮੇਰੇ ਉਹ ਯਾਰ ਇਹਨੂੰ ਮਾੜਾ ਜਿਹਾ ਘੁਮਾ, ਮਾੜਾ ਜਿਹਾ ਇਹਨੂੰ। ਸਪੀਕਰ ਨੂੰ ਇਹਨੂੰ ਘੁਮਾ।